ਜੈਕਾਰਾ ਪੌਣਾਹਾਰੀ ਜੀ ਦਾ, ਬੋਲੋ ਸਾਚੇ ਦਰਬਾਰ ਕੀ ਜੈ। ਜੈਕਾਰਾ ਦੁੱਧਾਧਾਰੀ ਜੀ ਦਾ, ਬੋਲੋ ਸਾਚੇ ਦਰਬਾਰ ਕੀ ਜੈ। ਬਾਬਾ ਜੀ ਦੇ ਭਗਤੋ, ਜਿਹੜੀਆਂ ਜਿਹੜੀਆਂ ਵੀ ਬਾਬਾ ਜੀ ਦੀਆਂ ਸੰਗਤਾਂ ਬਾਬਾ ਜੀ ਦੇ ਮੰਦਿਰ ਤੇ ਦਰਬਾਰ ਦੇ ਉੱਤੇ ਜਾਂਦੀਆਂ ਨੇ, ਤੇ ਸਾਰੇ ਧਿਆਨ ਨਾਲ ਜਾਓ, ਕਿਉਂਕਿ ਹੁਣ ਬਾਰਿਸ਼ ਦੇ ਕਾਰਨ ਬਾਬਾ ਜੀ ਦੇ ਮੰਦਿਰ ਦੇ ਉੱਪਰ ਜਿਹੜੀ ਪਹਾੜੀ ਉਹ ਫਿਸਲ ਗਈ ਸੀ, ਜਿਵੇਂ ਕਿ ਤੁਸੀਂ ਆਹ ਵੀਡੀਓ ਦੇ ਵਿੱਚ ਦੇਖ ਰਹੇ ਹੋ। ਬਾਕੀ ਕੋਈ ਘਬਰਾਉਣ ਵਾਲੀ ਗੱਲ ਨਹੀਂ ਗੀ, ਇੰਨਾ ਕੁ ਤਾਂ ਮਾੜਾ ਮੋਟਾ ਹੁੰਦਾ ਹੀ ਰਹਿੰਦਾ ਏ। ਤੇ ਤੁਹਾਨੂੰ ਪਤਾ ਹੀ ਆ ਬਾਕੀ ਤਾਂ, ਮੈਂ ਤੇ ਜੋਗੀ ਹੱਥ ਡੋਰਾਂ ਛੱਡੀਆਂ, ਉਹ ਤੇ ਆਪ ਨਿਭਾਈ ਜਾਂਦਾ ਏ। ਜਿਨ੍ਹਾਂ ਜਿਨ੍ਹਾਂ ਨੇ ਵੀ ਬਾਬਾ ਜੀ ਹੱਥ ਡੋਰਾਂ ਛੱਡੀਆਂ, ਉਹ ਤਾਂ ਤੁਹਾਨੂੰ ਪਤਾ ਆਪ ਹੀ ਨਿਭਾਈ ਜਾਂਦਾ ਏ। ਉਹ ਕੋਈ ਵੀ ਭਗਤ ਤੇ ਆਂਚ ਨਹੀਂ ਆਉਣ ਦਿੰਦਾ। ਬਾਬਾ ਬਾਲਕ ਨਾਥ ਜੀ ਦੁੱਧਾਧਾਰੀ ਪੌਣਾਹਾਰੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੇ, ਤਾਂ ਕਿ ਇਹ ਸਾਰਿਆਂ ਤੱਕ ਜਾਣਕਾਰੀ ਪਹੁੰਚ ਸਕੇ। ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਜਿਹੜੇ ਆਪਣੀ ਵੀਡੀਓ ਨੂੰ ਦੇਖਦੇ ਨੇ ਤੇ ਚੈਨਲ ਨੂੰ ਸਬਸਕ੍ਰਾਈਬ ਕੀਤਾ। ਬਾਬਾ ਜੀ ਬਾਰੇ ਜਾਣਕਾਰੀ ਆਪਾਂ ਦਿੰਦੇ ਰਵਾਂਗੇ। ਇਸ ਚੈਨਲ ਤੇ ਤੁਹਾਨੂੰ ਜਾਣਕਾਰੀ ਮਿਲਦੀ ਰਹੂਗੀ ਬਾਬਾ ਜੀ ਬਾਰੇ। ਤੇ ਚਲੋ ਵੀ ਦੋਸਤੋ, ਵੀਡੀਓ ਨੂੰ ਕਰਦੇ ਹਾਂ ਖਤਮ। ਜੈਕਾਰਾ ਪੌਣਾਹਾਰੀ ਜੀ ਦਾ, ਬੋਲੋ ਸਾਚੇ ਦਰਬਾਰ ਕੀ ਜੈ।